ਮੈਂ ਸੁਣਿਆ ਪੰਜਾਬ ਦੀਆਂ ਸਭ ਤੋਂ ਸਸਤੀਆਂ ਟਾਈਲਾਂ ਆਪਣੇ ਕੋਲ ਮਿਲਦੀਆਂ ਭਾਜੀ।
ਆ ਦੇਖੋ ਭਾਜੀ, ਦੋ ਬਾਈ ਚਾਰ ਦੀ ਟਾਈਲ ਜੋ ਕਿ ਬਾਜ਼ਾਰ ਚਾਲੀ ਰੁਪਏ ਤੋਂ ਥੱਲੇ ਕੋਈ ਨਹੀਂ ਦਿੰਦਾ, ਆ ਸਾਡੇ ਕੋਲ ਤੀਹ ਰੁਪਏ ਫੁੱਟ ਤੋਂ ਸਟਾਰਟ ਹੋ ਜਾਏਗੀ। ਆ ਆ ਗਈ ਜੀ ਬੱਤੀ ਚੌਂਹਠ ਦੀ ਵੈਰਾਈਟੀ ਜੋ ਕਿ ਬਾਜ਼ਾਰ 'ਚ ਵਿਕਦੀ ਹੈ ਅੱਸੀ ਅੱਸੀ ਰੁਪਏ ਫੁੱਟ, ਸਾਡੇ ਕੋਲ ਆ ਵੀ ਸ਼ੁਰੂ ਹੋ ਜਾਏਗੀ ਚਾਲੀ ਰੁਪਏ ਫੁੱਟ ਤੋਂ ਜੀ। ਡਾਰਕ 'ਚ ਵੀ ਕਈ ਸ਼ੇਡ ਆਉਂਦੇ ਆ ਜੋ ਕਿ ਚਾਲੀ ਰੁਪਏ ਫੁੱਟ ਤੋਂ ਹੀ ਸ਼ੁਰੂ ਹੈ ਜੀ। ਭਾਜੀ, ਸਾਡੇ ਕੋਲ ਤੁਹਾਨੂੰ ਛੇ ਬਾਈ ਚਾਰ ਦੀ ਵੈਰਾਈਟੀ ਵੀ ਬਹੁਤ ਵਾਈਡ ਰੇਂਜ 'ਚ ਮਿਲੇਗੀ। ਸਰ, ਛੇ ਬਾਈ ਚਾਰ ਸਾਈਜ਼ ਤੁਹਾਨੂੰ ਸਾਡੇ ਕੋਲ ਪਚਵੰਜਾ ਰੁਪਏ ਫੁੱਟ ਤੋਂ ਸਟਾਰਟ ਮਿਲੇਗਾ ਜੀ। ਅੱਠ ਬਾਈ ਚਾਰ ਸਾਈਜ਼ ਦੀ ਟਾਈਲ ਆ, ਇਹੀ ਤੇ ਸਾਡੀ ਯੂਨੀਕਨੈਸ ਹੈ ਸਰ। ਇਹ ਵੀ ਤੁਹਾਨੂੰ ਅਸੀਂ ਪਚੱਤਰ ਰੁਪਏ ਫੁੱਟ 'ਚ ਦੇ ਦਾਂਗੇ ਜੀ। ਆ ਗਈਆਂ ਭਾਜੀ ਐਲੀਵੇਸ਼ਨ ਦੀਆਂ ਟਾਈਲ।
ਇਹ ਭਾਜੀ ਉਹੀ ਹੈ ਨਾ ਜਿਹੜਾ ਢਾਈ ਸੌ ਰੁਪਏ ਦਾ ਡੱਬਾ ਆਉਂਦਾ ਜੀ?
ਭਾਜੀ, ਇਹ ਢਾਈ ਸੌ ਰੁਪਏ ਦਾ ਡੱਬਾ ਬਾਜ਼ਾਰ ਚ ਆਉਂਦਾ, ਇਹ ਤਾਂ ਸਾਡੇ ਕੋਲ ਇੱਕ ਸੌ ਨੱਬੇ ਰੁਪਏ ਡੱਬਾ ਮਿਲੇਗਾ ਜੀ। ਆ ਗਈ ਵੁਡਨ ਟਾਈਲਸ ਅੱਠ ਚਾਲੀ ਸਾਈਜ਼ ਦੀਆਂ, ਇਹ ਬਾਜ਼ਾਰ ਚ ਮਿਲਦਾ ਮਟੀਰੀਅਲ ਅੱਸੀ ਰੁਪਏ ਫੁੱਟ, ਜੋ ਕਿ ਅਸੀਂ ਤੁਹਾਨੂੰ ਦੇ ਦੇਣਾ ਸਿਰਫ ਕੀ ਸਿਰਫ ਪੈਂਤੀ ਰੁਪਏ ਫੁੱਟ ਚ ਜੀ। ਸਰ, ਆ ਮੋਰੱਕਨ ਟਾਈਲ ਹੈ ਇਹ ਕੀ ਜੋ ਕਿ ਬਾਜ਼ਾਰ ਚ ਸੱਤਰ ਅੱਸੀ ਰੁਪਏ ਫੁੱਟ ਮਿਲਦੀ ਹੈ, ਆ ਵੀ ਤੁਹਾਨੂੰ ਸਾਡੇ ਕੋਲ ਤੀਹ ਰੁਪਏ ਫੁੱਟ ਤੋਂ ਸ਼ੁਰੂ ਮਿਲੇਗੀ ਜੀ।
ਹਾਂ ਹਾਂ।
ਮਾਰਬਲ ਲੁੱਕ ਸ਼ੇਡ ਆ ਜਾਣਗੇ, ਆ ਫਲੋਰਿੰਗ ਦੇ ਲਈ ਯੂਜ਼ ਹੁੰਦੇ ਆ ਜੀ। ਆ ਡਾਰਕ ਸ਼ੇਡ ਆ ਜਾਏਗਾ, ਆ ਵੀ ਤੁਹਾਨੂੰ ਅਸੀਂ ਤੀਹ ਰੁਪਏ ਫੁੱਟ ਦੀ ਰੇਂਜ 'ਚ ਹੀ ਦਵਾਂਗੇ ਜੀ। ਆ ਬਹੁਤ ਯੂਨੀਕ ਮਿਰਰਸ ਹੈ ਜੀ, ਤਿੰਨ ਇਨਲੈਟ ਲਾਈਟਸ ਦਾ ਮਿਲੇਗਾ ਜੀ ਇਹਨਾਂ 'ਚ ਤੁਹਾਨੂੰ।
ਅੱਛਾ, ਲਾਈਟਾਂ ਚੇਂਜ ਹੋ ਜਾਂਦੀਆਂ ਭਾਜੀ?
ਬਿਲਕੁਲ ਸਰ, ਲਾਈਟ ਡਿਮ ਵੀ ਹੁੰਦੀ ਹੈ ਜੀ ਇਹਦੇ 'ਚ। ਅਰੇ ਚਾਰਕੋਲ ਪੈਨਲ ਹੈ, ਇਹਨੂੰ ਇੰਟੀਰੀਅਰ ਐਕਸਟੀਰੀਅਰ ਕਿਤੇ ਵੀ ਤੁਸੀਂ ਲਗਾ ਸਕਦੇ ਹੋ, ਕੋਈ ਵੀ ਏਰੀਆ ਹਾਈਲਾਈਟ ਕਰਨਾ ਹੋਏ, ਇਹ ਬਹੁਤ ਸੋਹਣੀ ਇਹਦੀ ਲੁੱਕ ਆਊਟਲੁੱਕ ਬਣ ਕੇ ਆਉਂਦੀ ਹੈ ਜੀ। ਮੋਜ਼ੈਕ ਟਾਈਲਸ ਇਹ ਹਾਈਲਾਈਟ ਕਰਨ ਦੇ ਲਈ ਯੂਜ਼ ਹੁੰਦੀ ਹੈ, ਨਿਸ਼ ਵਗੈਰਾ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ ਜੀ। ਸਲੈਬਸ ਆ ਜਾਣਗੀਆਂ, ਇਹ ਕਿਚਨ ਟੌਪ 'ਚ ਯੂਜ਼ ਹੁੰਦੀ ਹੈ ਜੀ, ਵੈਨਿਟੀ ਟੌਪ ਕੋਈ ਬਣਾਉਣਾ ਹੈ, ਕਾਊਂਟਰ ਬਣਾਉਣਾ ਹੈ, ਉੱਥੇ ਯੂਜ਼ ਹੁੰਦੀ ਹੈ। ਈਵਨ ਕਿ ਅੱਜ ਕੱਲ੍ਹ ਇਹ ਸਟੇਅਰ ਕੇਸ 'ਚ ਵੀ ਲੋਕੀ ਲਗਾ ਰਹੇ ਹੈ ਜੀ। ਹੁਣ ਤੁਹਾਨੂੰ ਦਿਖਾਉਣ ਲੱਗਿਆ ਜੀ ਬੈਸਟ ਕੁਆਲਿਟੀ ਦਾ ਗ੍ਰੇਨਾਈਟ। ਆਓ ਜੀ, ਇਹ ਬਾਜ਼ਾਰ 'ਚ ਮਿਲਦਾ ਪਚੱਤਰ ਰੁਪਏ ਫੁੱਟ, ਜੋ ਕਿ ਅਸੀਂ ਤੁਹਾਨੂੰ ਦੇ ਦੇਣਾ ਬਿਲਕੁਲ ਹੀ ਪੈਂਹਠ ਰੁਪਏ ਫੁੱਟ ਦੇ ਵਿੱਚ ਜੀ। ਬਾਕੀ ਰਹੀ ਸਰ ਰੇਟ ਦੀ ਗੱਲ, ਸ਼ਹਿਰ ਛੱਡੋ ਪੂਰੀ ਸਟੇਟ ਘੁੰਮ ਲਓ, ਜੋ ਰੇਟ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਉਹ ਕਿਸੇ ਪਾਸੇ ਨਹੀਂ ਤੁਹਾਨੂੰ ਮਿਲਣਗੇ ਜੀ ਪੂਰੇ ਪੰਜਾਬ 'ਚ ਜੀ। ਇਹਦੇ 'ਚ ਵੀ ਤੁਹਾਨੂੰ ਬਹੁਤ ਡਿਜ਼ਾਈਨ ਦੇਖਣ ਨੂੰ ਮਿਲਣਗੇ ਜੀ। ਅੱਜ ਜਿੱਦਾਂ ਵਾਸ਼ਰੂਮ ਬਣਾਉਣਾ ਤੁਹਾਡਾ, ਡਾਰਕ ਸ਼ੇਡ ਉਹਦੇ 'ਚ ਯੂਜ਼ ਹੋ ਸਕਦਾ ਹੈ ਜੀ, ਜਿੱਦਾਂ ਮੈਟ ਦਾ ਕਨਸੈਪਟ ਨਾਲ ਹੈ, ਫਲੋਰਿੰਗ ਦੇ ਲਈ ਯੂਜ਼ ਕਰ ਸਕਦੇ ਹੋ।
ਹਾਂ ਹਾਂ। ਭਾਜੀ ਯਾਰ, ਇਹ ਮਤਲਬ ਇਹ ਰਾਇਲਟੀ ਵਾਲੀਆਂ ਟਾਈਲਾਂ ਹੈ ਕਿ ਰੇਟ ਚੈੱਕ ਕਰ ਲਓ, ਨੁਕਸਾਨ ਨਾ ਕਰਾ ਲਿਓ ਯਾਰ ਕਿਤੇ।
ਸਰ ਬਿਲਕੁਲ, ਜੋ ਕਹਿਤਾ ਉਹੀ ਦਵਾਂਗੇ ਜੀ। ਸਰ ਆ ਦੇਖੋ, ਨਾਲ ਹਾਈਲਾਈਟਰ ਦਾ ਕਨਸੈਪਟ ਲੱਗਿਆ ਹੋਇਆ, ਜਿੱਦਾਂ ਤੁਸੀਂ ਸ਼ਾਵਰ ਏਰੀਆ ਕੋਈ ਡਾਰਕ ਕਰਨਾ ਹੈ, ਇਹਦੇ ਨਾਲ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਬਣਾ ਸਕਦੇ ਹੋ ਜੀ। ਆਹ ਦੇਖੋ ਜੀ, ਦੋ ਬਾਈ ਚਾਰ ਦੀ ਫਲੋਰਿੰਗ ਦੀ ਵੈਰਾਈਟੀ ਸਾਡੇ ਕੋਲ ਆ ਗਈ ਜੀ। ਕਈ ਲੋਕਾਂ ਦਾ ਏਰੀਆ ਹੁੰਦਾ ਚਾਰ ਪੰਜ ਹਜ਼ਾਰ ਸਕੁਅਰ ਫੁੱਟ, ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਸਾਨੂੰ ਮਾਲ ਰੈਡੀ ਮਿਲੇ, ਆ ਸਾਰੇ ਸਾਨੂੰ ਰੈਡੀ ਸਟਾਕ ਸਾਡੇ ਕੋਲ ਅਵੇਲੇਬਲ ਮਿਲੇਗਾ ਜੀ।
ਅੱਛਾ, ਮਤਲਬ ਜੇ ਕਿਸੇ ਨੇ ਪੰਜ ਹਜ਼ਾਰ ਸਕੁਅਰ ਫੁੱਟ ਮਾਲ ਇੱਕ ਟਾਈਮ ਤੇ ਆਰਡਰ ਕੀਤਾ ਤਾਂ ਉਹਨੂੰ ਉਸੇ ਟਾਈਮ ਮਿਲ ਜਾਏਗਾ?
ਬਿਲਕੁਲ ਬਿਲਕੁਲ ਸਰ, ਸਾਰਾ ਰੈਡੀ ਸਟਾਕ ਤੇ ਪ੍ਰੀਮੀਅਮ ਮਟੀਰੀਅਲ ਮਿਲੇਗਾ ਜੀ।
ਵਾਹ ਜੀ ਵਾਹ, ਮੈਂ ਤਾਂ ਡਿਜ਼ਾਈਨ ਵੀ ਦੇਖ ਰਿਹਾ ਭਾਜੀ, ਬੜੇ ਜ਼ਬਰਦਸਤ ਹੈ, ਐਂ ਲੱਗਦਾ ਪਿਆ ਜਿੱਦਾਂ ਨਾ ਗ੍ਰੇਨਾਈਟ ਲੱਗੇ ਹੁੰਦੇ ਆ।
ਬਿਲਕੁਲ ਸਰ, ਪ੍ਰੋਪਰ ਇਟਾਲੀਅਨ ਲੁੱਕ ਦੇ ਡਿਜ਼ਾਈਨ ਹੈ ਇਹ। ਇਸ ਤੋਂ ਇਲਾਵਾ ਵੀ ਜੀ ਤੁਹਾਨੂੰ ਬਹੁਤ ਵੈਰਾਈਟੀ ਦੇਖਣ ਨੂੰ ਮਿਲ ਜੇਗੀ। ਆ ਗਈ ਜੀ ਬੱਤੀ ਚੌਂਹਠ ਦੀ ਵੈਰਾਈਟੀ ਜੋ ਕਿ ਬਾਜ਼ਾਰ 'ਚ ਵਿਕਦੀ ਹੈ ਅੱਸੀ ਅੱਸੀ ਰੁਪਏ ਫੁੱਟ, ਸਾਡੇ ਕੋਲ ਆ ਵੀ ਸ਼ੁਰੂ ਹੋ ਜਾਏਗੀ ਚਾਲੀ ਰੁਪਏ ਫੁੱਟ ਤੋਂ ਜੀ।
ਭਾਈ ਦੋ ਬਾਏ ਚਾਰ ਵੇਚਦੇ ਲੋਕੀ।
ਸਰ ਲੋਕੀ ਦੋ ਬਾਈ ਚਾਰ ਚਾਲੀ ਰੁਪਏ ਫੁੱਟ ਦਿੰਦੇ ਹੋਣਗੇ, ਬਟ ਅਸੀਂ ਬੱਤੀ ਚੌਂਹਠ ਸ਼ੁਰੂ ਕਰਨੀ ਹੈ ਚਾਲੀ ਰੁਪਏ ਫੁੱਟ ਤੋਂ ਜੀ।
ਇਹ ਡਾਰਕ ਤਾਂ ਭਾਈ ਸੌ ਰੁਪਏ ਫੁੱਟ ਹੋਏਗਾ ਮੇਰੇ ਹਿਸਾਬ ਨਾਲ।
ਨਹੀਂ ਸਰ, ਡਾਰਕ 'ਚ ਵੀ ਕਈ ਸ਼ੇਡ ਆਉਂਦੇ ਆ ਜੋ ਕਿ ਚਾਲੀ ਰੁਪਏ ਫੁੱਟ ਤੋਂ ਹੀ ਸ਼ੁਰੂ ਹੈ ਜੀ। ਸਰ, ਆਹ ਸਾਰੇ ਡਿਜ਼ਾਈਨ ਅਸੀਂ ਤੁਹਾਨੂੰ ਤਾਂ ਦਿਖਾਣੇ ਪਏ ਆ ਕਿਉਂਕਿ ਜਦੋਂ ਤੁਹਾਨੂੰ ਆਰਕੀਟੈਕਟ ਕਹਿ ਦਿੰਦੇ ਆ ਕਨਸੈਪਟ ਬਣਾ ਕੇ ਕਿ ਆਹ ਡਿਜ਼ਾਈਨ ਦੇਖ ਕੇ ਆਓ, ਤੁਹਾਨੂੰ ਬਾਜ਼ਾਰ 'ਚ ਨਹੀਂ ਮਿਲਣਗੇ, ਬਟ ਤੁਹਾਨੂੰ ਸਾਡੇ ਕੋਲ ਆਹ ਬੱਤੀ ਚੌਂਹਠ ਦੀ ਬਹੁਤ ਵਾਈਡ ਵੈਰਾਈਟੀ ਦੇਖਣ ਨੂੰ ਮਿਲੇਗੀ ਜੀ। ਕਾਫੀ ਡਿਜ਼ਾਈਨ ਤਾਂ ਇਦਾਂ ਦੇ ਆ ਜੋ ਕਿ ਤੁਹਾਨੂੰ ਐਂਡਲੈਸ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਹਦੇ ਵਿੱਚ ਜੁਆਇੰਟ ਦਾ ਬਿਲਕੁਲ ਵੀ ਤੁਹਾਨੂੰ ਪਤਾ ਨਹੀਂ ਲੱਗੇਗਾ ਜੀ।
ਮਤਲਬ ਐਂ ਲੱਗੇਗਾ ਜਿੱਦਾਂ ਪੂਰੀ ਐ ਥੱਪੀ ਲੱਗੀ ਹੁੰਦੀ ਆ।
ਬਿਲਕੁਲ ਜੀ। ਇਹ ਆ ਗਈ ਜੀ ਬੱਤੀ ਚੌਂਹਠ ਦੀ ਵਾਸ਼ਰੂਮ ਦੀ ਵੈਰਾਈਟੀ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਡਿਜ਼ਾਈਨ ਸਾਡੇ ਕੋਲ ਦੇਖਣ ਨੂੰ ਮਿਲਣਗੇ ਜੀ। ਇਹ ਵਾਸ਼ਰੂਮ ਡਾਰਕ ਕਰ ਸਕਦੇ ਹੋ, ਸ਼ਾਵਰ ਏਰੀਆ ਲਾਈਟ ਕਰਕੇ ਇਸ ਤਰ੍ਹਾਂ ਦਾ ਕੁਝ ਵੀ ਕਨਸੈਪਟ ਤੁਸੀਂ ਬਣਾ ਸਕਦੇ ਹੋ ਜੀ। ਆ ਸਾਡੇ ਕੋਲ ਲਾਈਵ ਵਾਸ਼ਰੂਮਸ ਰੈਡੀ ਹੈ ਜੀ। ਇੱਕ ਕਸਟਮਰ ਦੇ ਮਾਈਂਡਸੈਟ 'ਚ ਇਮੇਜ ਕ੍ਰੀਏਟ ਹੋ ਜਾਂਦੀ ਹੈ ਉਹਦਾ ਵਾਸ਼ਰੂਮ ਬਣੇਗਾ ਕਿੱਦਾਂ ਦਾ ਜੀ।
ਤੇ ਜਿੱਦਾਂ ਭਾਜੀ ਆ ਕੱਟ ਕੱਟ ਕੇ ਪੀਸ ਲਾਏ ਆ, ਇਹ ਸਾਰੇ ਕੰਬੀਨੇਸ਼ਨ ਉਹਨਾਂ ਨੂੰ ਪਤਾ ਲੱਗ ਜਾਣਗੇ ਨਾ, ਕਿੱਦਾਂ ਵਾਈਟ ਵੀ ਲਾਣੇ ਜਾਂ ਗ੍ਰੇ ਲਾਣੇ ਆ।
ਬਿਲਕੁਲ ਸਰ, ਇੱਕ ਕੰਬੀਨੇਸ਼ਨ ਬਣ ਕੇ ਆਂਦਾ ਹੈ ਕਿ ਸ਼ਾਵਰ ਏਰੀਆ ਉਹਨਾਂ ਦਾ ਕਿੱਦਾਂ ਦਾ ਡਿਜ਼ਾਈਨ ਹੋਏਗਾ ਜੀ।
ਤੇ ਭਾਜੀ ਇੱਕ ਮੈਂ ਦੇਖਦਾ ਮਿਰਰ ਬੜੇ ਯੂਨੀਕ ਜਿਹੇ ਪਏ ਹੋਏ ਆਪਣੇ ਕੋਲ ਜੀ।
ਸਰ ਬਿਲਕੁਲ ਜੀ, ਆ ਬਹੁਤ ਯੂਨੀਕ ਮਿਰਰਸ ਹੈ ਜੀ, ਤਿੰਨ ਇਨਲੈਟ ਲਾਈਟਸ ਦਾ ਮਿਲੇਗਾ ਜੀ ਇਹਨਾਂ 'ਚ ਤੁਹਾਨੂੰ।
ਅੱਛਾ, ਲਾਈਟਾਂ ਚੇਂਜ ਹੋ ਜਾਂਦੀਆਂ ਭਾਜੀ?
ਬਿਲਕੁਲ ਸਰ, ਲਾਈਟ ਡਿਮ ਵੀ ਹੁੰਦੀ ਹੈ ਜੀ ਇਹਦੇ 'ਚ। ਜਿਹੜੀ ਵੀ ਵੈਰਾਈਟੀ ਤੁਹਾਨੂੰ ਸਾਡੇ ਕੋਲ ਦੇਖਣ ਨੂੰ ਮਿਲੇਗੀ, ਉਹ ਬਹੁਤ ਹੀ ਜ਼ਿਆਦਾ ਯੂਨੀਕ ਹੋਏਗੀ। ਤੇ ਬਾਕੀ ਰਹੀ ਸਰ ਰੇਟ ਦੀ ਗੱਲ, ਸ਼ਹਿਰ ਛੱਡੋ ਪੂਰੀ ਸਟੇਟ ਘੁੰਮ ਲਓ, ਜੋ ਰੇਟ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਉਹ ਕਿਸੇ ਪਾਸੇ ਨਹੀਂ ਤੁਹਾਨੂੰ ਮਿਲਣਗੇ ਜੀ ਪੂਰੇ ਪੰਜਾਬ 'ਚ ਜੀ। ਭਾਜੀ ਸਾਡੇ ਕੋਲ ਤੁਹਾਨੂੰ ਛੇ ਬਾਈ ਚਾਰ ਦੀ ਵੈਰਾਈਟੀ ਵੀ ਬਹੁਤ ਵਾਈਡ ਰੇਂਜ 'ਚ ਮਿਲੇਗੀ ਜੀ।
ਅੱਛਾ ਭਾਜੀ, ਐਡੀ ਵੱਡੀ ਟਾਈਲ ਆਂਦੀ ਵੀ ਹੈ ਕਿ ਨਹੀਂ, ਮੈਨੂੰ ਤਾਂ ਸਮਝ ਨਹੀਂ ਆ ਰਹੀ।
ਬਿਲਕੁਲ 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 ਸਰ, ਛੇ ਬਾਈ ਚਾਰ ਸਾਈਜ਼ ਤੁਹਾਨੂੰ ਸਾਡੇ ਕੋਲ ਪਚਵੰਜਾ ਰੁਪਏ ਫੁੱਟ ਤੋਂ ਸਟਾਰਟ ਮਿਲੇਗਾ ਜੀ।
ਭਾਜੀ ਯਾਰ, ਇਹ ਮੈਨੂੰ ਲੱਗਦਾ ਤੁਸੀਂ ਵੀਡੀਓ ਦੇ ਚੱਕਰ 'ਚ ਘਾਟਾ ਪਾ ਲੈਣਾ। ਰੇਟ ਤੁਸੀਂ ਪਚਵੰਜਾ ਰੁਪਏ ਤੋਂ ਸਟਾਰਟ, ਛੇ ਬਾਈ ਚਾਰ ਦੀ ਟਾਈਲ।
ਨਹੀਂ ਨਹੀਂ ਸਰ, ਬਿਲਕੁਲ ਸਰ, ਜੋ ਰੇਟ ਕਹਿਤਾ ਉਹ ਦੇ ਕੇ ਭੇਜਾਂਗੇ। ਇਹਦੇ ਵਿੱਚ ਵੀ ਤੁਹਾਨੂੰ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਦੇਖਣ ਨੂੰ ਮਿਲੇਗੀ ਜੀ। ਅੱਠ ਬਾਈ ਚਾਰ ਸਾਈਜ਼ ਦੀ ਟਾਈਲ ਆ, ਇਹੀ ਤੇ ਸਾਡੀ ਯੂਨੀਕਨੈਸ ਹੈ ਸਰ। ਇਹ ਵੀ ਤੁਹਾਨੂੰ ਅਸੀਂ ਪਚੱਤਰ ਰੁਪਏ ਫੁੱਟ 'ਚ ਦੇ ਦਾਂਗੇ ਜੀ।
ਮਤਲਬ ਭਾਜੀ ਕੀ ਗੱਲ ਕਰਦੇ ਪਏ ਹੋ ਯਾਰ?
ਸਰ ਬਿਲਕੁਲ ਜੀ, ਅੱਠ ਬਾਈ ਚਾਰ ਸਾਈਜ਼ ਵੀ ਸਾਡੇ ਕੋਲ ਪਚੱਤਰ ਰੁਪਏ ਫੁੱਟ ਤੋਂ ਸ਼ੁਰੂ ਹੈ ਜੀ। ਆ ਗਈਆਂ ਭਾਜੀ ਐਲੀਵੇਸ਼ਨ ਦੀਆਂ ਟਾਈਲ।
ਇਹ ਭਾਜੀ ਉਹੀ ਹੈ ਨਾ ਜਿਹੜਾ ਢਾਈ ਸੌ ਰੁਪਏ ਦਾ ਡੱਬਾ ਆਉਂਦਾ ਜੀ?
ਭਾਜੀ ਇਹ ਢਾਈ ਸੌ ਰੁਪਏ ਦਾ ਡੱਬਾ ਬਾਜ਼ਾਰ ਚ ਆਉਂਦਾ, ਇਹ ਤਾਂ ਸਾਡੇ ਕੋਲ ਇੱਕ ਸੌ ਨੱਬੇ ਰੁਪਏ ਡੱਬਾ ਮਿਲੇਗਾ ਜੀ।
ਉਹ ਭਾਜੀ ਕੀ ਗੱਲ ਕਰਦੇ ਪਏ ਹੋ, ਮੈਨੂੰ ਲੱਗਦਾ ਫਿਰ ਮਾਲ ਘੱਟ ਹੋਣਾ ਇਹ 'ਚ ਕੋਈ।
ਨਹੀਂ ਨਹੀਂ ਸਰ, ਇਹ ਵੀ ਛੇ ਪੀਸ ਦੀ ਪੈਕਿੰਗ, ਪੂਰਾ ਨੌਂ ਫੁੱਟ ਮਾਲ ਦਵਾਂਗੇ ਜੀ ਇਹ 'ਚ ਵੀ।
ਤੇ ਡਿਜ਼ਾਈਨ ਕਿੰਨੇ ਕੁ ਆਣਗੇ ਇਹ 'ਚ?
ਸਰ ਇਹਦੇ 'ਚ ਵੀ ਸਾਡੇ ਕੋਲ ਬੇਅੰਤ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ। ਆ ਗਈ ਵੁਡਨ ਟਾਈਲਸ ਅੱਠ ਚਾਲੀ ਸਾਈਜ਼ ਦੀਆਂ, ਇਹ ਬਾਜ਼ਾਰ 'ਚ ਮਿਲਦਾ ਮਟੀਰੀਅਲ ਅੱਸੀ ਰੁਪਏ ਫੁੱਟ, ਜੋ ਕਿ ਅਸੀਂ ਤੁਹਾਨੂੰ ਦੇ ਦੇਣਾ ਸਿਰਫ ਕੀ ਸਿਰਫ ਪੈਂਤੀ ਰੁਪਏ ਫੁੱਟ 'ਚ ਜੀ। ਸਰ ਹੁਣ ਗੱਲ ਕਰੀਏ ਆਪਾਂ ਇਹਦੀ ਕੁਆਲਿਟੀ ਦੀ, ਲੋਕੀ ਲਵਾਉਂਦੇ ਆ ਢਾਈ ਸੌ ਰੁਪਏ ਤਿੰਨ ਸੌ ਰੁਪਏ ਫੁੱਟ ਵੁਡਨ ਫਲੋਰਿੰਗ, ਜਿਹਨੂੰ ਸਿਉਂਕ ਵੀ ਲੱਗ ਜਾਂਦੀ ਹੈ ਕੁਝ ਟਾਈਮ ਬਾਅਦ। ਇਹ ਮਿਲੇਗੀ ਤੁਹਾਨੂੰ ਅਸੀਂ ਦੇਵਾਂਗੇ ਵਿਟਰੀਫਾਈਡ ਬੋਡੀ 'ਚ, ਜਿੰਨੀ ਦੇਰ ਤੱਕ ਤੁਹਾਡੇ ਮਕਾਨ ਦੀ ਬੁਨਿਆਦ ਹੈ ਓਨੀ ਦੇਰ ਤੱਕ ਇਹ ਟਾਈਲ ਤੁਹਾਡੀ ਉੱਥੇ ਖੜੀ ਰਹੇਗੀ ਜੀ।
ਮਤਲਬ ਇਹਨੂੰ ਪਾਣੀ ਨਾਲ ਵੀ ਕੁਝ ਨਹੀਂ ਹੋਣਾ?
ਸਰ ਵਿਟਰੀਫਾਈਡ ਬੋਡੀ ਹੈ, ਇਹਨੂੰ ਕੁਝ ਵੀ ਨਹੀਂ ਹੋਣਾ ਜੀ।
ਉਹ ਜਿੱਦਾਂ ਲੱਕੜ ਤੇ ਪਾਣੀ ਪਵੇ ਉਹ ਖਰਾਬ ਹੋ ਜਾਂਦੀ ਹੈ ਨਾ ਮੇਰੇ ਹਿਸਾਬ ਨਾਲ।
ਸਰ ਇਹ ਖਰਾਬ ਨਹੀਂ ਹੋਏਗੀ, ਇਹਦੀ ਫੁੱਲ ਗਾਰੰਟੀ ਹੈ ਜੀ। ਇਹ ਆ ਜਾਏਗੀ ਭਾਜੀ ਕੁਸ਼ਨ ਟਾਈਲਸ, ਠੀਕ ਹੈ ਜੀ। ਇਹ ਕਿਤੇ ਵੀ ਤੁਸੀਂ ਆਪਣੀ ਬੈੱਡ ਬੈਕ ਨੂੰ ਹਾਈਲਾਈਟ ਕਰ ਸਕਦੇ ਹੋ, ਐਲਈਡੀ ਪੈਨਲ ਹਾਈਲਾਈਟ ਕਰ ਸਕਦੇ ਹੋ। ਇਹ ਸਰ ਆ ਜਾਏਗੀ ਹੁਣ ਮੁਰੱਕਨ ਟਾਈਲਸ, ਮੁਰੱਕਨ ਦੇ ਸ਼ੇਡ ਕਿਤੇ ਵੀ ਤੁਸੀਂ ਪਲੇ ਕਰ ਸਕਦੇ ਹੋ।
ਬਾਲਕਨੀ ਦੇ ਵਿੱਚ ਲਗਾ ਸਕਦੇ ਹੋ, ਕੋਈ ਏਰੀਆ ਹਾਈਲਾਈਟ ਕਰਨਾ ਹੈ, ਆਪਣਾ ਡਰਾਇੰਗ ਰੂਮ ਦੇ ਵਿੱਚ ਕਰਨਾ ਹੈ, ਉੱਥੇ ਵੀ ਤੁਸੀਂ ਇਹਨੂੰ ਪੈਚ ਦੇ ਕੇ ਕਾਰਪੇਟ ਦੇ ਵਿੱਚ ਵੀ ਤੁਹਾਨੂੰ ਮਰੱਕਨ ਦੇ ਸ਼ੇਡਸ ਕਾਫੀ ਸਾਡੇ ਕੋਲ ਵਾਈਡ ਵੈਰਾਈਟੀ ਦੇਖਣ ਨੂੰ ਮਿਲੇਗੀ ਜੀ।
ਇਹ ਭਾਜੀ ਕਾਰਪੇਟ ਡਿਜ਼ਾਈਨ ਦੇ ਵਿੱਚ ਆ ਗਿਆ ਜੀ।
ਬਿਲਕੁਲ ਸਰ, ਇਹ ਕਾਰਪੇਟ ਡਿਜ਼ਾਈਨ ਆ ਗਿਆ। ਇਹਦਾ ਫੀਲ ਫੈਕਟਰ ਇਦਾਂ ਆਉਂਦਾ ਜਿੱਦਾਂ ਕਿ ਬਿਲਕੁਲ ਕਾਰਪੇਟ ਹੀ ਲੱਗਿਆ ਹੋਇਆ ਹੈ ਜੀ।
ਤੇ ਇਹਦੇ 'ਚ ਕਿੰਨੇ ਕੁ ਡਿਜ਼ਾਈਨਿੰਗ ਹੋਣਗੇ ਭਾਜੀ ਆਪਣੇ ਕੋਲ?
ਸਰ, ਇਹਦੇ ਵਿੱਚ ਵੀ ਸਾਡੇ ਕੋਲ ਮਰੱਕਨ 'ਚ ਬੇਅੰਤ ਡਿਜ਼ਾਈਨ ਦੇਖਣ ਨੂੰ ਮਿਲਣਗੇ ਜੀ।
ਤੇ ਭਾਜੀ ਮੈਨੂੰ ਸਮਝ ਨਹੀਂ ਆਈ ਇਹ ਕੀ ਚੀਜ਼ ਲੱਗੀ ਹੋਈ ਹੈ।
ਸਰ, ਇਹ ਚਾਰਕੋਲ ਪੈਨਲ ਹੈ, ਇਹਨੂੰ ਇੰਟੀਰੀਅਰ ਐਕਸਟੀਰੀਅਰ ਕਿਤੇ ਵੀ ਤੁਸੀਂ ਲਗਾ ਸਕਦੇ ਹੋ, ਕੋਈ ਵੀ ਏਰੀਆ ਹਾਈਲਾਈਟ ਕਰਨਾ ਹੋਏ, ਇਹ ਬਹੁਤ ਸੋਹਣੀ ਇਹਦੀ ਲੁੱਕ ਆਊਟਲੁੱਕ ਬਣ ਕੇ ਆਉਂਦੀ ਹੈ ਜੀ।
ਇਹ ਤਾਂ ਮੇਰੇ ਹਿਸਾਬ ਨਾਲ ਜਿੱਦਾਂ ਫਾਊਂਟੇਨ ਦੇ ਅੱਗੇ ਲੱਗਿਆ ਹੋਵੇ ਤੇ ਐਨ ਮਤਲਬ ਪੂਰਾ ਫੀਲ ਫੈਕਟਰ ਦਊਗਾ ਨਾ, ਇਹਦਾ ਪਹਾੜ ਹੁੰਦੇ ਆ।
ਸਰ ਬਿਲਕੁਲ ਜੀ, ਬਿਲਕੁਲ, ਜਿੱਦਾਂ ਇਦਾਂ ਲੱਗੇਗਾ ਜਿੱਦਾਂ ਨੈਚੁਰਲ ਸਟੋਨ ਹੀ ਲੱਗਿਆ ਹੋਇਆ ਜੀ।
ਵਾਹ ਭਾਜੀ ਯਾਰ, ਮੈਂ ਤਾਂ ਤੁਹਾਡੀ ਵੈਰਾਈਟੀ ਦੇਖ ਕੇ ਹੈਰਾਨ ਹੋ ਗਿਆ ਯਾਰ।
ਸਰ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਾਡੇ ਕੋਲ ਬਹੁਤ ਹੀ ਯੂਨੀਕ ਤੇ ਐਂਟੀਕ ਵੈਰਾਈਟੀ ਦੇਖਣ ਨੂੰ ਮਿਲੇਗੀ ਜੀ। ਆ ਗਈਆਂ ਸਰ ਸਬਵੇ ਟਾਈਲਸ, ਇਹ ਯੂਜ਼ ਹੁੰਦੀ ਹੈ ਕੋਈ ਵੀ ਏਰੀਆ ਹਾਈਲਾਈਟ ਕਰਨਾ ਹੋਏ ਵਾਸ਼ਰੂਮ ਦੇ ਵਿੱਚ ਜਾਂ ਕੋਈ ਬੈੱਡ ਬੈਕ ਦੇ ਲਈ, ਇਹ ਬਹੁਤ ਹੀ ਜ਼ਿਆਦਾ ਹਾਈ ਐਂਡ ਪ੍ਰੋਡਕਟ ਹੈ। ਹੁਣ ਆ ਗਿਆ ਸਰ ਆ ਮੋਜ਼ੈਕ ਟਾਈਲਸ, ਇਹ ਹਾਈਲਾਈਟ ਕਰਨ ਦੇ ਲਈ ਯੂਜ਼ ਹੁੰਦੀ ਹੈ, ਨਿਸ਼ ਵਗੈਰਾ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ ਜੀ।
ਇਹ ਭਾਜੀ ਫਿਰ ਮੇਰੇ ਹਿਸਾਬ ਨਾਲ ਇਹ ਜਿਸ ਹਿਸਾਬ ਨਾਲ ਇਹਦੀ ਕੁਆਲਿਟੀ ਹੈ, ਬਹੁਤ ਹਜ਼ਾਰਾਂ 'ਚ ਹੋਣੀ, ਮਹਿੰਗੀ ਬਹੁਤ ਹੋਣੀ ਹੈ ਤਾਂ।
ਸਰ, ਇਹ ਬਾਜ਼ਾਰ 'ਚ ਹਜ਼ਾਰਾਂ 'ਚ ਮਿਲੇਗੀ ਤੁਹਾਨੂੰ, ਸਾਡੇ ਕੋਲ ਇਹ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਤੇ ਪ੍ਰੀਮੀਅਮ ਕੁਆਲਿਟੀ 'ਚ ਮਿਲੇਗੀ ਜੀ। ਸਲੈਬਸ ਆ ਜਾਣਗੀਆਂ, ਇਹ ਕਿਚਨ ਟੌਪ 'ਚ ਯੂਜ਼ ਹੁੰਦੀ ਹੈ ਜੀ, ਵੈਨਿਟੀ ਟੌਪ ਕੋਈ ਬਣਾਉਣਾ ਹੈ, ਕਾਊਂਟਰ ਬਣਾਉਣਾ ਹੈ, ਉੱਥੇ ਯੂਜ਼ ਹੁੰਦੀ ਹੈ। ਈਵਨ ਕਿ ਅੱਜ ਕੱਲ੍ਹ ਇਹ ਸਟੇਅਰ ਕੇਸ 'ਚ ਵੀ ਲੋਕੀ ਲਗਾ ਰਹੇ ਹੈ ਜੀ। ਬਹੁਤ ਹੀ ਜ਼ਿਆਦਾ ਗ੍ਰੇਸਫੁਲ ਤੇ ਹਾਈ ਐਂਡ ਪ੍ਰੋਡਕਟ ਹੈ ਜੀ।
ਸਭ ਤੋਂ ਵਧੀਆ ਚੀਜ਼ ਤੇ ਭਾਜੀ ਮੈਨੂੰ ਇਹ ਲੱਗੀ ਵੀ ਕਲਰ ਵੀ ਜਿੱਦਾਂ ਦਾ ਮਰਜ਼ੀ ਲੈ ਲਓ ਇਹਦੇ 'ਚ ਨਾ ਜੀ।
ਸਰ, ਬਹੁਤ ਵਾਈਡ ਵੈਰਾਈਟੀ ਤੁਹਾਨੂੰ ਦੱਸਿਆ ਸਾਡੇ ਕੋਲ ਇਹਦੇ 'ਚ ਦੇਖਣ ਨੂੰ ਮਿਲੇਗੀ, ਕਰੀਬਨ ਤੋਂ ਕਰੀਬਨ ਵੀਹ ਤੋਂ ਪੱਚੀ ਡਿਜ਼ਾਈਨ ਇਹਦੇ 'ਚ ਵੀ ਅਵੇਲੇਬਲ ਹੈ ਸਾਡੇ ਕੋਲ ਜੀ। ਇਸ ਤੋਂ ਇਲਾਵਾ ਸਰ ਸੈਂਟਰੀ ਵੇਅਰ ਦੇ ਵਿੱਚ ਵੀ ਸਾਡੇ ਕੋਲ ਬਹੁਤ ਵਾਈਡ ਵੈਰਾਈਟੀ ਦੇਖਣ ਨੂੰ ਮਿਲੇਗੀ, ਜੋ ਕਿ ਬਹੁਤ ਹੀ ਜ਼ਿਆਦਾ ਬੈਸਟ ਰੇਟਸ ਤੇ ਅਵੇਲੇਬਲ ਹੈ ਜੀ, ਜਿਹਦੇ ਕਿ ਪ੍ਰਾਈਸਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੋਣਗੇ ਜੀ ਤੇ ਕੁਆਲਿਟੀ ਟੌਪ ਐਂਡ ਕੁਆਲਿਟੀ ਹੋਏਗੀ ਜੀ। ਹੁਣ ਤੁਹਾਨੂੰ ਦਿਖਾਉਣ ਲੱਗਿਆ ਜੀ ਬੈਸਟ ਕੁਆਲਿਟੀ ਦਾ ਗ੍ਰੇਨਾਈਟ। ਆਓ ਜੀ, ਇਹ ਬਾਜ਼ਾਰ 'ਚ ਮਿਲਦਾ ਪਚੱਤਰ ਰੁਪਏ ਫੁੱਟ, ਜੋ ਕਿ ਅਸੀਂ ਤੁਹਾਨੂੰ ਦੇ ਦੇਣਾ ਬਿਲਕੁਲ ਹੀ ਪੈਂਹਠ ਰੁਪਏ ਫੁੱਟ ਦੇ ਵਿੱਚ ਜੀ।
ਵਾਹ ਜੀ ਵਾਹ, ਮਤਲਬ ਗ੍ਰੇਨਾਈਟ ਦੇ ਵਿੱਚ ਵੀ ਧਮਾਕਾ ਕਰ ਦਿੱਤਾ ਜੀ।
ਬਿਲਕੁਲ ਸਰ, ਬਿਲਕੁਲ, ਤੁਹਾਨੂੰ ਦੱਸਿਆ ਸੀ ਇਹਦੇ ਵਿੱਚ ਵੀ ਤੁਹਾਨੂੰ ਸਾਡੇ ਕੋਲ ਬਹੁਤ ਹੀ ਵਾਈਡ ਵੈਰਾਈਟੀ ਦੇਖਣ ਨੂੰ ਮਿਲੇਗੀ, ਜਿੱਦਾਂ ਕਿ ਆ ਬਲੈਕ ਦੇ ਵਿੱਚ ਰਾਇਲ ਬਲੈਕ ਡਿਜ਼ਾਈਨ ਮਿਲੇਗਾ ਜੀ। ਇੱਕ ਗੱਲ ਤੁਹਾਨੂੰ ਦੱਸ ਦੇਣਾ, ਥੋੜਾ ਜਿਹਾ ਬਚੋ, ਜੋ ਕਿ ਚਾਲੀ ਰੁਪਏ ਵਾਲਾ ਮਾਲ ਸੱਠ ਸੱਠ ਪੈਂਹਠ ਪੈਂਹਠ ਰੁਪਏ ਫੁੱਟ ਬਾਜ਼ਾਰ 'ਚ ਵਿਕ ਰਿਹਾ, ਜੋ ਕਿ ਅਸੀਂ ਤੁਹਾਨੂੰ ਦੇ ਰਹੇ ਹਾਂ ਪਚੱਤਰ ਰੁਪਏ ਵਾਲਾ ਮਾਲ ਪੈਂਹਠ ਰੁਪਏ ਫੁੱਟ 'ਚ ਜੀ। ਇੱਕ ਵਾਰੀ ਆ ਕੇ ਸਾਡੀ ਕੁਆਲਿਟੀ ਚੈੱਕ ਕਰੋ, ਫਿਰ ਡਿਸੀਜਨ ਲਓ ਜੀ।
ਸੋ ਭਾਜੀ ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਬਿਲਕੁਲ ਜੀ, ਸਾਡਾ ਐਡਰੈਸ ਨੋਟ ਕਰ ਲਓ, A B Enterprise Ludhiana, S C O number ਛੱਤੀ ਸੈਂਤੀ Churpur road. ਦਿੱਤੇ ਗਏ ਮੋਬਾਈਲ ਨੰਬਰ ਤੇ ਕਾਲ ਕਰ ਸਕਦੇ ਹੋ ਨੌਂ ਨੌਂ ਛੇ ਪੰਜ ਚਾਰ ਜ਼ੀਰੋ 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 ਨੌਂ ਛੇ। ਕਿਸੇ ਵੀ ਤਰ੍ਹਾਂ ਦੀ ਵਾਈਡ ਵੈਰਾਈਟੀ ਲਈ, ਇੰਟੀਰੀਅਰ ਐਕਸਟੀਰੀਅਰ ਲਈ ਸਾਨੂੰ ਕੰਟੈਕਟ ਕਰੋ, A B Enterprise Ludhiana.